ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Malwa property ਚੈਨਲ ਤੇ। ਬਹੁਤ ਹੀ ਸੋਹਣੀ ਪ੍ਰਾਪਰਟੀ ਲੈ ਕੇ ਆਏ ਆ। ਜ਼ਮੀਨ ਆ 3 ਕਿੱਲੇ, ਸ਼੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ 200-250 ਮੀਟਰ ਦੀ ਦੂਰੀ ਤੇ ਆ। ਠੀਕ ਆ, ਆ ਮਾਰ ਕੇ ਦਿਖਾ ਦਿਓ ਕੈਮਰਾ ਬਾਈ ਜੀ। ਬਿਲਕੁਲ ਚੌਰਸ ਟੱਕ ਆ, ਕੋਈ ਕਿਸੇ ਨਾਲ ਰੌਲਾ ਰੱਪਾ ਨਹੀਂ, ਪੱਕੇ ਖੰਭੇ ਲੱਗੇ ਹੋਏ ਆ। ਲਗਭਗ 45 ਤੋਂ 50 ਕਰਮ ਫਰੰਟ ਆ ਇਹਦਾ। ਲਿੰਕ ਰੋਡ ਤੇ ਆ, ਬੁਢਲਾਡੇ ਵਾਲੇ ਰੋਡ ਤੇ ਆ। ਕਿਸੇ ਨਾਲ ਕਿਸਮ ਦਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ। ਚਾਰ ਚੁਫੇਰੇ ਪੱਕੇ ਕਿੱਲੇ ਲੱਗੇ ਹੋਏ ਆ, ਕੋਈ ਭਰਤ ਪਾਉਣ ਦੀ ਲੋੜ ਨਹੀਂ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਗਾ। ਜਿਹੜਾ ਮੋਬਾਈਲ ਨੰਬਰ ਆ, ਉਹ ਮੈਂ ਨੀਚੇ ਚੈਨਲ ਤੇ ਪਾ ਦੂੰਗਾ। ਠੀਕ ਆ, ਕਿਸੇ ਕਿਸਮ ਦਾ ਕੋਈ ਵੀ ਲੜਾਈ ਝਗੜਾ ਨਹੀਂ, ਬਿਲਕੁਲ ਚੌਰਸ ਟੱਕ ਆ। ਜੇ ਕਿਸੇ ਇਹਦੇ ਵਿੱਚ ਪਲੱਸ ਪੁਆਇੰਟ ਇਹ ਆ ਵੀ ਇੱਕ ਤਾਂ ਭਰਤ ਪਾਉਣ ਦੀ ਆਪਾਂ ਨੂੰ ਲੋੜ ਨਹੀਂ, ਇੱਕ ਆਪਾਂ ਜੇ ਕੋਈ ਬਾਉਂਡਰੀ ਵਾਲ ਇਹਦੀ ਕਰਕੇ ਕੁਝ ਵੀ ਬਣਾਉਣਾ ਹਨਾ, ਕੋਈ ਗੋਡਾਊਨ ਬਣਾਉਣਾ ਜਾਂ ਕੋਈ ਇਸ ਤਰ੍ਹਾਂ ਦੇ ਪਲਾਟ ਵਗੈਰਾ ਕੱਟਣੇ ਆ, ਉਹ ਵੀ ਬਹੁਤ ਵਧੀਆ। ਤੇ ਫਰੰਟ ਵੀ ਬਹੁਤ ਜ਼ਿਆਦਾ ਇਹਦਾ ਹੈਗਾ, 45 ਤੋਂ 50 ਕਰਮਾਂ ਤੋਂ ਜ਼ਿਆਦਾ ਹੀ ਹੋਊਗਾ, ਘੱਟ ਨਹੀਂਗਾ। ਇਧਰੋਂ ਲਿੰਕ ਰੋਡ ਆ ਗਿਆ ਆ, ਸ੍ਰੀ ਮੁਕਤਸਰ ਸਾਹਿਬ ਵਾਲਾ ਰੋਡ 200 ਤੋਂ 250 ਕਿਲੋਮੀਟਰ ਆਪਣਾ 200 ਤੋਂ 250 ਮੀਟਰ ਦੂਰ ਹੀ ਆ, ਬਸ ਨਾਲ ਹੀ ਬਿਲਕੁਲ, ਕੋਈ ਜ਼ਿਆਦਾ ਦੂਰ ਨਹੀਂ ਆਪਾਂ ਕਹਿ ਸਕਦੇ। ਚੌਰਸ ਟੱਕ ਆ। ਜੇ ਕਿਸੇ ਭਰਾ ਨੇ ਇਹ ਖਰੀਦਣਾ ਤਾਂ ਉਹ ਸਾਡੇ ਨਾਲ ਜਲਦੀ ਸੰਪਰਕ ਕਰੇ, ਕਿਉਂਕਿ ਰੇਟ ਥੋੜ੍ਹੇ ਜਿਹਾ ਅੱਡਾ ਆਉਣ ਕਰਕੇ ਤੇਜ਼ੀ ਨਾਲ ਵੱਧ ਰਹੇ ਆ ਹਨਾ। ਜੇ ਕਿਸੇ ਭਰਾ ਨੇ ਕੋਈ ਜ਼ਰੂਰੀ ਗੱਲਬਾਤ ਕਰਨੀ ਆ ਜਾਂ ਇਸ ਜਗ੍ਹਾ ਨੂੰ ਖਰੀਦਣਾ ਚਾਹੁੰਦਾ, 3 ਕਿੱਲੇ ਪੈਲੀ ਆ ਇਹ, ਪੂਰੀ ਪੂਰੀ 3 ਕਿੱਲੇ ਆ, ਭੋਰਾ ਮਾੜੀ ਮੋਟੀ ਉੱਪਰ ਹੀ ਆਊਗੀ, ਘੱਟ ਨਹੀਂ। ਤਾਂ ਉਹ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦਾ। ਰੇਟ ਆਪਾਂ ਉਦੋਂ ਹੀ ਕਰਾਂਗੇ ਜਦੋਂ ਤੁਸੀਂ ਫੋਨ ਕਰਕੇ ਸਾਡੇ ਨਾਲ ਗੱਲ ਕਰਕੇ ਆਓਗੇ। ਮੁਕਤਸਰ ਰੋਡ ਤੋਂ 200 ਤੋਂ 250 ਮੀਟਰ ਦੂਰੀ ਤੇ ਆ, ਬਿਲਕੁਲ ਨਾਲ ਹੀ। ਇਧਰੋਂ ਲਿੰਕ ਰੋਡ ਆ ਗਿਆ ਆਪਣਾ ਸਿਵੀਆਂ ਵਾਲਾ, ਆਹ ਨਾਲ ਪਿੰਡ ਸਿਵੀਆਂ ਆ ਗਿਆ, 3-3.5 ਕਿਲੋਮੀਟਰ ਦੂਰ। ਆਹ ਸ੍ਰੀ ਮੁਕਤਸਰ ਵਾਲਾ ਰੋਡ ਆ ਗਿਆ ਇੱਥੋਂ ਆਪਣਾ 200 ਤੋਂ 250 ਮੀਟਰ। ਤਾਂ ਜੇ ਕਿਸੇ ਹੋਰ ਭਰਾ ਨੇ ਪ੍ਰਾਪਰਟੀ ਕੋਈ ਖਰੀਦਣੀ ਆ ਜਾਂ ਪਲਾਟ ਜਾਂ ਬਠਿੰਡਾ ਸ਼ਹਿਰ ਦੇ ਵਿੱਚ ਘਰ, ਆਪਣੇ ਕੋਲ ਘਰ ਵੀ ਪਏ ਆਗੇ, ਪਲਾਟ ਵੀ ਪਏ ਆ। ਜੇ ਕਿਸੇ ਨੇ ਆਦਰਸ਼ ਨਗਰ ਪਲਾਟ ਲੈਣਾ ਤਾਂ ਉੱਥੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਨੇ ਅਮੋਹਾ ਦੇ ਵਿੱਚ ਪਲਾਟ ਲੈਣਾ ਤਾਂ ਉੱਥੇ ਵੀ ਸੰਪਰਕ ਕਰ ਸਕਦੇ ਹੋ। ਅੱਛਾ, ਜੇ ਭਰਾ ਦਾ ਬਜਟ ਹੈਗਾ ਕਿਸੇ ਦਾ, ਮਲੋਟ ਰੋਡ ਤੇ ਸਾਡੇ ਕੋਲ ਵਧੀਆ ਵਧੀਆ ਛੋਟੇ ਪਲਾਟ ਵੀ ਪਏ ਆ ਤਾਂ ਵੱਡੇ ਪਲਾਟ ਵੀ ਪਏ ਆ। ਤਾਂ ਸਾਡੇ ਨਾਲ ਜਲਦੀ ਸੰਪਰਕ ਕਰੋ, ਕਿਉਂਕਿ ਰੇਟ ਜਿਹੜੇ ਆ ਥੋੜ੍ਹੀ ਤੇਜ਼ੀ ਦੇ ਨਾਲ ਵੱਧ ਰਹੇ ਆ। ਕਿਉਂਕਿ ਅੱਜ ਦਾ ਭਾਅ ਹੋਊਗਾ ਜਿਹੜਾ ਉਹ ਅੱਜ ਦਾ ਹੋਊਗਾ, ਕੱਲ੍ਹ ਨੂੰ ਤੁਸੀਂ ਫੋਨ ਕਰਕੇ ਕਹੋ ਵੀ ਆਹ ਭਾਅ ਤਾਂ ਤੁਸੀਂ ਉਹਦੇ ਆਹ ਦੱਸਿਆ ਸੀ, ਅੱਜ ਵੱਧ ਮੰਗੀ ਜਾਂਦੇ ਹੋ ਨਾ। ਉਹ ਮਾਲਕਾਂ ਨੇ ਮੰਗਣੇ ਆ, ਨਾ ਕੋਈ ਸਾਡੇ ਹੁੰਦਾ ਹਨਾ। ਜੇ ਕਿਸੇ ਭਰਾ ਨੇ ਇਨਵੈਸਟਮੈਂਟ ਕਰਨੀ ਆ ਤਾਂ ਬਹੁਤ ਹੀ ਵਧੀਆ ਇਨਵੈਸਟਮੈਂਟ ਕਰਨ ਨੂੰ ਜਗ੍ਹਾ ਹੈਗੀ ਆ ਆਪਣੇ ਕੋਲੇ। ਮਲੋਟ ਰੋਡ, ਮੁਕਤਸਰ ਰੋਡ, ਆਦਰਸ਼ ਨਗਰ, ਕਿਸੇ ਵੀ ਸਾਈਡ ਤੇ ਤੁਸੀਂ ਛੋਟਾ ਪਲਾਟ, ਵੱਡਾ ਪਲਾਟ, ਜੇ ਕਿਸੇ ਨੂੰ ਜ਼ਮੀਨ ਚਾਹੀਦੀ ਆ 5 ਕਿੱਲੇ ਤੋਂ ਲੈ ਕੇ 50 ਕਿੱਲਿਆਂ ਤੱਕ, ਆਪਣੇ ਕੋਲੇ ਸਾਰੇ ਤਰ੍ਹਾਂ ਦੇ ਸੌਦੇ ਪਏ ਆ। ਉਹ ਨੀਚੇ ਸਾਡੇ ਨੰਬਰ ਲਿਖੇ ਹੋਏ ਆ। ਇੱਕ ਆਪਣਾ ਦਫ਼ਤਰ ਲੋਟਰੀ ਮਾਰਕੀਟ ਦੇ ਵਿੱਚ ਆ, ਜਿੱਥੇ ਮੈਂ ਤੁਹਾਨੂੰ ਉੱਥੇ ਕੋਠੀ ਦਿਖਾਈ ਸੀ ਹਨਾ, 234 ਗਜ ਵਾਲੀ। ਜੇ ਕਿਸੇ ਭਰਾ ਕੋਲੇ ਪੈਸੇ ਪਏ ਆ, ਉੱਥੇ ਵਧੀਆ ਇਨਵੈਸਟ ਕਰ ਸਕਦੇ ਹੋ।
ਕੱਲਾ ਬੈਂਕ ਦਾ ਕਿਰਾਇਆ ਹੀ 50-60 ਹਜ਼ਾਰ ਰੁਪਈਆ ਆਉਂਦਾ। ਬਾਕੀ ਉਹਦੇ ਵਿੱਚ ਤਿੰਨ ਪੋਰਸ਼ਨ ਆ, ਮੈਂ ਤੁਹਾਨੂੰ ਦਿਖਾਇਆ ਹੀ ਸੀਗਾ ਸਾਰਾ, ਹਨਾ। ਜੇ ਕੋਈ ਭਰਾ ਉਹਨੂੰ ਖਰੀਦਣਾ ਚਾਹੁੰਦਾ, ਉਹ ਵੀ ਸਾਡੇ ਨਾਲ ਸੰਪਰਕ ਕਰੇ। ਧੰਨਵਾਦ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।